ਬੱਚੇ ਬਹੁਤ ਜਲਦੀ ਇਨਫੈਕਸ਼ਨ ਕੈਚ ਕਰਦੇ ਔਰ ਇਹ ਵਾਲੀ ਬਿਮਾਰੀਆਂ ਬੱਚਿਆਂ ਦੇ ਵਿੱਚ ਕਾਫੀ ਕਾਮਨ ਹੁੰਦੀਆਂ। ਹਰ ਗਲੀ 'ਚ ਸਾਨੂੰ ਇੱਕ ਬੰਦਾ ਮਿਲ ਜਾਂਦਾ ਸੀ ਜਿਹਦੀਆਂ ਲੱਤਾਂ ਨਹੀਂ ਚੱਲ ਰਹੀਆਂ, ਜਿਨ੍ਹਾਂ ਦੀ ਕੰਮ ਨਹੀਂ। ਗਲਘੋਟੂ ਹੈ, ਡਿਪਥੀਰੀਆ ਹੈ, ਪਰਟਿਊਸਿਸ ਹੈ, ਟੈਟਨਸ ਹੈ, ਜਿਨ੍ਹਾਂ ਅਗੇਂਸਟ ਟੀਕਾਕਰਨ ਜ਼ਰੂਰੀ ਸਮਝਿਆ ਗਿਆ। Long life is possible with ਟੀਕਾਕਰਨ। ਗੌਰਮੈਂਟ ਨੇ ਸਡਨਲੀ ਪੁਸ਼ ਦਿੱਤਾ ਹੈਗਾ ਟੀਕਾਕਰਨ ਵਾਸਤੇ ਪਿਛਲੇ ਕੁਝ ਸਾਲਾਂ ਤੋਂ, ਤਾਂ ਇਸ ਕਰਕੇ ਟੀਕਾਕਰਨ ਰੇਟਸ ਕਾਫੀ ਇੰਪਰੂਵ ਹੋ ਗਏ।
ਜਿਹੜੀ ਏਜ ਲਿਮਿਟ ਹੈ, ਉਹ ਕਿੰਨੀ ਹੁੰਦੀ ਹੈ ਵੀ ਉਹ ਕਦੋਂ ਤੋਂ ਕਦੋਂ ਲੱਗਦੇ ਹੈਗੇ?
ਅਸੀਂ ਗੌਰਮੈਂਟ ਦਾ ਇੱਕ ਸੈੱਟ ਹੈਗਾ, ਉਹ ਬੇਸਿਕ ਟੀਕੇ ਹੈ ਕਿ ਇੰਨੇ ਤਾਂ ਲੱਗਣੇ ਹੀ ਲੱਗਣੇ ਚਾਹੀਦੇ।
ਤੇ ਹੁਣ ਇੰਪਰੂਵਮੈਂਟ ਕਿੰਨੀ ਕੁ ਹੋ ਰਹੀ ਹੈ? ਹੁਣ ਫਿਗਰ ਕਿੰਨਾ ਕੁ ਵੱਧ ਰਿਹਾ?
Prevention is better than cure. ਜੋ ਆਪਾਂ ਚੀਜ਼ ਪ੍ਰੀਵੈਂਟ ਕਰ ਸਕੀਏ, ਜੇ ਪੰਜਾਹ ਰੁਪਏ 'ਚ ਪ੍ਰੀਵੈਂਟ ਕਰ ਸਕੀਏ, ਤਾਂ ਉਹਨੂੰ ਉਹਨੂੰ ਠੀਕ ਕਰਨ ਲਈ ਸਾਡਾ ਹਜ਼ਾਰ ਰੁਪਏ ਲੱਗ ਜਾਣਾ ਸੀ।
babushahi ਦੇਖ ਰਹੇ ਹੋ ਤੁਸੀਂ, World Immunization Week ਚੱਲ ਰਿਹਾ ਹੈਗਾ ਤੇ ਇਹਨਾਂ ਦਿਨਾਂ ਦੇ ਚੱਲਦੇ ਟੀਕਾਕਰਨ ਯਾਨੀ ਕਿ ਵੈਕਸੀਨ ਦੀ ਜਿਹੜੀ ਇੰਪੋਰਟੈਂਸ ਹੈ, ਸਪੈਸ਼ਲੀ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ ਤਾਂ ਉਹਦੇ ਬਾਰੇ ਅਸੀਂ ਗੱਲ ਕਰਾਂਗੇ, ਕਿੰਨੀ ਕੁ ਜ਼ਰੂਰੀ ਹੈ ਤੇ ਕੀ ਕੁਛ ਜਿਹੜਾ ਹੈਗਾ ਉਹ ਇੰਪਰੂਵਮੈਂਟਸ ਜਿਹੜੀਆਂ ਨੇ ਉਹ ਪਿਛਲੇ ਕਈ ਸਾਲਾਂ 'ਚ ਜੇ ਆਪਾਂ ਆਬਜ਼ਰਵ ਕਰੀਏ ਤਾਂ ਹੁੰਦੀਆਂ ਆਈਆਂ ਨੇ। ਮਦਰਹੁੱਡ ਹਸਪੀਟਲ ਮੋਹਾਲੀ ਦੇ ਡਾਕਟਰ ਸਨੀ ਨਰੂਲਾ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਇਸ ਇੰਪੋਰਟੈਂਟ ਵਿਸ਼ੇ ਤੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇਹ ਜਿਹੜਾ ਵੀਕ ਚੱਲ ਰਿਹਾ World Immunization Week, ਇਹਦੀ ਇੰਪੋਰਟੈਂਸ ਕਿੰਨੀ ਕੁ ਹੈ ਤੇ ਕੀ ਜਿਹੜਾ ਹੈਗਾ ਆਪਾਂ ਨੂੰ ਵਿਚਾਰਨ ਦੀ ਲੋੜ ਹੈ ਸਪੈਸ਼ਲੀ ਇਸ ਹਫਤੇ ਦੇ ਵਿੱਚ?
ਦੇਖੋ, ਟੀਕਾਕਰਨ ਕਿਉਂ ਜ਼ਰੂਰੀ ਹੈ? ਟੀਕਾਕਰਨ ਇਸ ਲਈ ਜ਼ਰੂਰੀ ਹੈ ਕਿ ਬਹੁਤ ਸਾਰੀਆਂ ਐਸੀਆਂ ਬਿਮਾਰੀਆਂ ਹੈਗੀਆਂ ਜਿਹੜੀਆਂ ਕਾਫੀ ਜਾਨਲੇਵਾ ਹੁੰਦੀਆਂ। ਤੁਸੀਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਿੱਛੇ ਚਲੇ ਜਾਓ ਤਾਂ ਬਹੁਤ ਸਾਰੀਆਂ ਐਸੀਆਂ ਬਿਮਾਰੀਆਂ ਸੀ ਜੋ ਮਹਾਂਮਾਰੀ ਕੌਜ਼ ਕਰਦੀਆਂ ਸੀਗੀਆਂ, ਬੜੇ ਬਹੁਤ ਲੋਕਾਂ ਦੀ ਡੈਥ ਹੁੰਦੀ ਸੀ। ਸਪੈਸੀਫਿਕਲੀ ਬੱਚੇ ਬੱਚੇ ਬਹੁਤ ਜਲਦੀ ਇਨਫੈਕਸ਼ਨ ਕੈਚ ਕਰਦੇ ਔਰ ਇਹ ਵਾਲੀ ਬਿਮਾਰੀਆਂ ਬੱਚਿਆਂ ਦੇ ਵਿੱਚ ਕਾਫੀ ਕਾਮਨ ਹੁੰਦੀਆਂ। ਤੁਸੀਂ ਪਿੱਛੇ ਜਾਓਗੇ, ਤੁਸੀਂ ਦੇਖੋਗੇ ਪੋਲੀਓ ਕਿੰਨਾ ਸੀਗਾ, ਹਰ ਗਲੀ 'ਚ ਸਾਨੂੰ ਇੱਕ ਬੰਦਾ ਮਿਲ ਜਾਂਦਾ ਸੀ ਜਿਹਦੀਆਂ ਲੱਤਾਂ ਨਹੀਂ ਚੱਲ ਰਹੀਆਂ, ਜਿਨ੍ਹਾਂ ਦੀ ਕੰਮ ਨਹੀਂ ਚੱਲ ਰਿਹਾ, ਠੀਕ ਹੈ। ਉਹ ਆਪਾਂ ਦੇਖੇ ਪੈਰਾਲਿਸਿਸ, ਜਿਨ੍ਹਾਂ ਦੀ ਡੈਥ ਹੋਈ ਉਹ ਦੇਖਿਆ ਹੀ ਨਹੀਂ ਆਪਾਂ, ਉਹ ਉਹ ਮਤਲਬ ਉਹ ਸੁਸਾਇਟੀ 'ਚ ਨਹੀਂ ਘੁੰਮ ਰਹੇ। ਇਸੇ ਤਰ੍ਹਾਂ ਬਹੁਤ ਸਾਰੀਆਂ ਬਿਮਾਰੀਆਂ ਸੀ, ਗਲਘੋਟੂ ਹੈ, ਡਿਪਥੀਰੀਆ ਹੈ, ਪਰਟਿਊਸਿਸ ਹੈ, ਟੈਟਨਸ ਹੈ, ਜਿਨ੍ਹਾਂ ਅਗੇਂਸਟ ਟੀਕਾਕਰਨ ਜ਼ਰੂਰੀ ਸਮਝਿਆ ਗਿਆ। ਟੀਕਾਕਰਨ ਦੇ ਨਾਲ ਇੰਨਾ ਚੇਂਜ ਆ ਆਇਆ ਕਿ ਸਾਡੀ ਇੱਕ ਲਾਈਫ ਐਕਸਪੈਕਟੈਂਸੀ, ਇੱਕ ਇੱਕ ਲਾਈਫ ਐਕਸਪੈਕਟੈਂਸੀ ਹੁੰਦੀ ਹੈ ਕਿ ਇੱਕ ਇੱਕ ਕੋਈ ਬੰ ਪੈਦਾ ਹੋ ਰਿਹਾ ਕੋਈ ਅੱਜ, ਉਹ ਇੱਕ ਐਵਰੇਜ ਸਿਟੀਜ਼ਨ ਕਿੰਨੀ ਲਾਈਫ ਜੀਂਦਾ ਹੈਗਾ, ਹੈ ਨਾ, ਉਹ ਆਪਾਂ ਲਾਈਫ ਐਕਸਪੈਕਟੈਂਸੀ ਕਹਿੰਦੇ। ਇਹਦੇ ਨਾਲ ਓਵਰਆਲ ਲਾਈਫ ਐਕਸਪੈਕਟੈਂਸੀ ਵੱਧ ਗਈ ਹੈਗੀ because ਬਿਮਾਰੀਆਂ ਘੱਟ ਜਾਂਦੀਆਂ ਹੈਗੀਆਂ, ਬੱਚਿਆਂ ਨੂੰ ਇੱਕ ਤੋਂ ਹਸਪਤਾਲ ਦੇ ਵਿੱਚ ਲਿਜਾਣਾ ਘੱਟ ਜਾਂਦਾ ਹੈਗਾ, ਉਹਨਾਂ ਦੀ ਡੈਥ ਰੇਟ ਘੱਟ ਜਾਂਦਾ ਹੈਗਾ। ਤਾਂ ਸੋ ਓਵਰਆਲ ਟੀਕਾਕਰਨ ਨਾਲ healthy life style, healthy like healthy society ਔਰ long life is possible with ਟੀਕਾਕਰਨ ਮੁਹਿੰਮ, ਹੈ ਨਾ। ਇਹ ਕਾਫੀ ਸਾਲਾਂ ਤੋਂ ਚੱਲ ਰਹੀ ਹੈਗੀ ਹੈ। ਪਹਿਲਾਂ ਇਨੀਸ਼ੀਅਲੀ ਆਪਣੇ ਟੀਕਾਕਰਨ ਦੇ ਰੇਟਸ ਕਾਫੀ ਘੱਟ ਸੀ। ਰੇਟ ਦਾ ਮਤਲਬ ਹੈ ਕਿ ਕਿੰਨੇ ਬੱਚੇ ਆਪਾਂ ਟੀਕਾਕਰਨ ਕਰ ਸਕੇ। ਹੁਣ ਗੌਰਮੈਂਟ ਨੇ ਸਡਨਲੀ ਪੁਸ਼ ਦਿੱਤਾ ਹੈਗਾ ਟੀਕਾਕਰਨ ਵਾਸਤੇ ਪਿਛਲੇ ਕੁਝ ਸਾਲਾਂ ਤੋਂ, ਤਾਂ ਇਸ ਕਰਕੇ ਟੀਕਾਕਰਨ ਰੇਟਸ ਕਾਫੀ ਇੰਪਰੂਵ ਹੋ ਗਏ। ਸਪੈਸੀਫਿਕਲੀ ਆਪਣੇ ਰੀਜਨ ਦੇ ਵਿੱਚ, ਪੰਜਾਬ ਰੀਜਨ ਦੇ ਵਿੱਚ ਥੋੜ੍ਹੀ ਅਵੇਅਰਨੈਸ ਵੱਧ ਗਈ ਹੈਗੀ ਹੈ, ਥੋੜ੍ਹਾ ਸੋਸ਼ਲ ਮੀਡੀਆ ਨਾਲ ਅਵੇਅਰਨੈਸ ਹੋ ਗਈ ਹੈ, ਲੋਕੀ ਥੋੜ੍ਹੇ ਜਿਹੇ ਐਜੂਕੇਸ਼ਨ ਲੈਵਲ ਇੰਪਰੂਵ ਹੋ ਗਿਆ ਅਤੇ ਲੋਕੀ ਅੱਜ ਕੱਲ੍ਹ ਟੀਕਾਕਰਨ ਕਰਾਉਣ ਜਾ ਰਹੇ ਹੈਗੇ ਕਾਫੀ, ਹੈ ਨਾ। ਬਟ ਫਿਰ ਵੀ ਕਾਫੀ ਐਸੇ ਏਰੀਆਜ਼ ਹੈਗੇ ਜਿੱਥੇ ਅਸੀਂ ਟੀਕਾਕਰਨ ਕਿਵੇਂ ਹੋਊਗਾ? ਇੱਕ ਤਾਂ ਸਾਡੇ ਕੋਲ ਟੀਕੇ ਅਵੇਲੇਬਲ ਹੋਣੇ ਚਾਹੀਦੇ, ਫਿਰ ਸਸਤੇ ਹੋਣੇ ਚਾਹੀਦੇ, ਫਿਰ ਗੌਰਮੈਂਟ ਦੀ ਰੀਚ ਹੋਣੀ ਚਾਹੀਦੀ ਹੈ। ਇੱਕ ਆਮ ਆਦਮੀ ਜੇ ਕਹੀਏ ਕਿ ਹਾਂ, ਮਤਲਬ ਉਹਦੀ ਰੀਚ ਕਿੱਥੇ ਹੈ, ਉਹ ਗੌਰਮੈਂਟ ਡਿਸਪੈਂਸਰੀ ਤੋਂ ਟੀਕਾਕਰਨ ਲਗਾ ਲਗਾਉਂਦਾ ਤੇ ਜੋ ਵੀ ਸਸਤੇ ਹੁੰਦੇ, ਠੀਕ ਹੈ, because India is a poor country. ਤੋ ਗੌਰਮੈਂਟ ਕੋਲ ਅਵੇਲੇਬਲ ਹੋਣੇ ਚਾਹੀਦੇ, ਉਹਦੀ ਰੀਚ ਹੋਣੀ ਚਾਹੀਦੀ ਹੈ, ਨੇੜੇ ਹੋਣਾ ਚਾਹੀਦਾ, ਹੈ ਨਾ। ਤੋ over a period of last ਪਿਛਲੇ ਦਸ ਸਾਲ 'ਚ ਇਹ ਕਾਫੀ ਪ੍ਰੋਗਰੈਸ ਹੋਈ ਹੈ ਇਹਦੇ 'ਚ ਅਤੇ ਕਾਫੀ ਏਰੀਆਜ਼ ਦੇ ਵਿੱਚ ਟੀਕਾਕਰਨ ਦੀ ਰੀਚ ਕਾਫੀ ਵੱਧ ਗਈ ਹੈ। ਬਟ ਹਜੇ ਵੀ ਬਹੁਤ ਕੰਮ ਕਰਨ ਵਾਲਾ ਪਿਆ ਹੈਗਾ। ਕਈ ਐਸੇ ਏਰੀਆਜ਼ ਹੈਗੇ ਆ ਜਿੱਥੇ ਹਜੇ ਵੀ ਟੀਕਾਕਰਨ ਨਹੀਂ ਪਹੁੰਚਿਆ, ਅਵੇਅਰਨੈਸ ਦੀ ਹਜੇ ਲੋੜ ਹੈ। ਹਜੇ ਵੀ ਬਹੁਤ ਸਾਰੇ ਡੈਥਸ ਅਸੀਂ ਪ੍ਰੀਵੈਂਟ ਕਰ ਸਕਦੇ ਹਾਂ ਜੇ ਅਸੀਂ ਟੀਕਾਕਰਨ ਨੂੰ ਹੋਰ ਅਗਰੈਸਿਵਲੀ ਪ੍ਰਮੋਟ ਕੀਤਾ ਜਾਵੇ, ਹੈ ਨਾ। ਸੋ I think ਕਾਫੀ ਕੰਮ ਕਰ ਚੁੱਕੇ ਹਾਂ, ਹਜੇ ਹੋਰ ਵੀ ਕੰਮ ਕਰਨ ਦੀ ਲੋੜ ਹੈ। ਅਤੇ ਮੇਰੀ ਇਹਨਾਂ ਦਰਸ਼ਕਾਂ ਨੂੰ ਵੀ ਲਾਈਕ ਬੇਨਤੀ ਹੈ ਕਿ ਜਿੱਥੇ ਹੋ ਸਕੇ ਪੋਸੀਬਲ, ਇੱਕ ਸ਼ਡਿਊਲ ਹੁੰਦਾ ਹੈਗਾ ਟੀਕਾਕਰਨ ਦਾ, ਉਹ ਗੌਰਮੈਂਟ ਵੀ ਦਿੰਦੀ ਹੈਗੀ ਹੈ, plus Indian Academy of Paediatrics, ਜੇ ਤੁਸੀਂ ਪੀਡੀਆਟ੍ਰੀਸ਼ਨ ਨੂੰ ਦਿਖਾ ਰਹੇ ਤਾਂ ਉਹਨਾਂ ਦਾ ਵੀ ਸ਼ਡਿਊਲ ਹੁੰਦਾ। ਉਹ ਜਿੰਨਾ ਹੋ ਸਕੇ ਪੋਸੀਬਲ ਟੀਕਾਕਰਨ ਕਰਾਓ, ਇਹਦੇ ਨਾਲ ਲੌਂਗ ਟਰਮ ਬੱਚੇ ਨੂੰ ਬਹੁਤ ਬੈਨੀਫਿਟਸ ਹੁੰਦੇ।
ਅੱਛਾ, ਕਿੰਨੇ ਅ, ਅ, ਲੱਗਦੇ ਜੀ ਟੀਕੇ ਤੇ ਬ- ਬ- ਜਿਹੜੀ ਏਜ ਲਿਮਿਟ ਹੈ ਉਹ ਕਿੰਨੀ ਹੁੰਦੀ ਹੈ ਵੀ ਉਹ ਬ- ਕ- ਕਦੋਂ ਤੋਂ ਕਦੋਂ ਲੱਗਦੇ ਹੈਗੇ?
ਦੇਖੋ, ਟੀਕਾਕਰਨ ਇਸ ਤਰ੍ਹਾਂ ਨਹੀਂ ਹੁੰਦਾ ਕਿ ਕਿੰਨੇ ਲੱਗਦੇ ਹੈ, ਕਿੰਨੇ ਨਹੀਂ ਲੱਗਦੇ ਸੀ। ਗੌਰਮੈਂਟ ਦਾ ਇੱਕ ਸੈੱਟ ਹੈਗਾ, ਉਹ ਬੇਸਿਕ ਟੀਕੇ ਹੈ ਕਿ ਇੰਨੇ ਤਾਂ ਲੱਗਣੇ ਹੀ ਲੱਗਣੇ ਚਾਹੀਦੇ, ਠੀਕ ਹੈ। ਫਿਰ ਉਸ ਤੋਂ ਬਾਅਦ ਹੁੰਦਾ ਕਿ ਮੈਂ ਇੱਕ ਬੱਚੇ ਨੂੰ ਪ੍ਰੋਟੈਕਟ ਕਰਨਾ, ਤੁਸੀਂ ਪ੍ਰਾਈਵੇਟ ਪੀਡੀਆਟ੍ਰੀਸ਼ਨ ਕੋਲ ਜਾਂਦੇ ਆ, ਉਹਨਾਂ ਕੋਲ ਥੋੜ੍ਹੇ ਜਿਹੇ ਹੋਰ ਐਡੀਸ਼ਨਲ ਟੀਕੇ ਹੁੰਦੇ ਆ ਜਿਹੜੇ ਕਿ ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਲਈ ਇੱਕ ਇੱਕ ਬੱਚੇ ਲਈ ਰਿਕਮੈਂਡਡ ਹੁੰਦਾ। ਜੋ ਤੁਹਾਡੀ ਪਾਕਟ ਹੈ, ਜੋ ਤੁਹਾਡੀ ਰੀਚ ਹੈ, ਉਸ ਹਿਸਾਬ ਨਾਲ ਤੁਸੀਂ ਟੀਕਾਕਰਨ ਲਗਵਾ ਸਕਦੇ ਹੋ। ਲੇਕਿਨ ਬੇਸਿਕ ਤਾਂ ਜ਼ਰੂਰੀ ਹੈਗਾ ਜਿਹੜਾ ਉਹ ਕਾਰਡ ਦੇ ਵਿੱਚ ਰਿਕਮੈਂਡਡ ਹੁੰਦੇ ਆ, ਜਿਹੜੇ ਗੌਰਮੈਂਟ ਕਾਰਡ 'ਚ recommend, these are the basic vaccine. ਉਸ ਤੋਂ ਘੱਟ ਤਾਂ ਨਹੀਂ ਲਗਾਉਣੇ ਚਾਹੀਦੇ, ਉਹ ਬਿਲਕੁਲ ਬੇਸਿਕ ਹੈਗਾ।
ਡਾਕਟਰ ਸਾਹਿਬ, ਹੁਣ ਅ, ਅੱਜ ਦੀ ਆਪਾਂ ਗੱਲ ਕਰੀਏ, ਕੀ ਲੱਗਦਾ ਵੀ ਅ, ਪਿਛਲੇ ਕਈ ਸ- ਅ, ਇੱਕ ਟਾਈਮ ਇਹੋ ਜਿਹਾ ਵੀ ਸੀ ਜਦੋਂ ਬਹੁਤ ਅ, ਘੱਟ ਜਿਹੜੇ ਬੱਚੇ ਸੀ ਉਹਨਾਂ ਨੂੰ ਵੈਕਸੀਨੇਸ਼ਨ ਜਿਹੜੀ ਹੈ ਉਹ ਉਹ ਲੱਗਦੀ ਸੀਗੀ, ਬਹੁਤ ਸਾਰੇ ਵਾਂਝੇ ਰਹਿ ਜਾਂਦੇ ਸੀਗੇ, ਤੇ ਹੁਣ ਇੰਪਰੂਵਮੈਂਟ ਕਿੰਨੀ ਕੁ ਹੋ ਰਹੀ ਹੈ, ਹੁਣ ਫਿਗਰ ਕਿੰਨਾ ਕੁ ਵੱਧ ਰਿਹਾ?
ਹੁਣ ਦੇਖੋ, ਲਾਸਟ ਅਸੀਂ ਪੰਦਰਾਂ ਵੀਹ ਸਾਲ ਦੇ ਵਿੱਚ ਦੇਖੀਏ ਤਾਂ ਗੌਰਮੈਂਟ ਦਾ ਕਾਫੀ ਫੋਕਸ ਹੈਗਾ ਵੈਕਸੀਨੇਸ਼ਨ ਦੇ ਵਿੱਚ। You have to understand ਕਿ ਅ, ਜਿਹੜਾ ਇਹ ਟੀਕਾਕਰਨ ਹੈ, ਇਹ ਬਹੁਤ ਹੀ ਅ, ਕੋਈ ਹੈਲਥ ਜਿਹੜਾ ਇਨੀਸ਼ੀਏਟਿਵ ਹੈ, ਹੈਲਥ ਇਨੀਸ਼ੀਏਟਿਵ ਕਿ ਲੋਕਾਂ ਦੀ ਹੈਲਥ ਨੂੰ ਇੰਪਰੂਵ ਕਰਨ ਲਈ, ਮਤਲਬ ਇਸ ਕਾਫੀ ਮਹੱਤਵਪੂਰਨ ਹੁੰਦਾ। ਕਾਫੀ ਇਹ ਲੌਂਗ ਟਰਮ ਦੇ ਵਿੱਚ ਚੀਪ ਪੈਂਦਾ। ਚੀਪ ਦਾ ਮਤਲਬ ਹੈ ਕਿ ਮਤਲਬ prevention is better than cure. ਜੋ ਆਪਾਂ ਚੀਜ਼ ਪ੍ਰੀਵੈਂਟ ਕਰ ਸਕੀਏ, ਜੇ ਪੰਜਾਹ ਰੁਪਏ 'ਚ ਪ੍ਰੀਵੈਂਟ ਕਰ ਸਕੀਏ ਤਾਂ ਉਹਨੂੰ ਉਹਨੂੰ ਠੀਕ ਕਰਨ ਲਈ ਸਾਡਾ ਹਜ਼ਾਰ ਰੁਪਇਆ ਲੱਗ ਜਾਣਾ ਸੀ, ਠੀਕ ਹੈ। ਸੋ ਦਾ ਚੈਲੰਜਸ ਇਹ ਸੀਗੇ ਕਿ ਹਾਂ, ਮਤਲਬ ਫੰਡਿੰਗ ਚੈਲੰਜਿੰਗ ਇਹ ਸੀਗੇ ਕਿ ਸੋਚ ਕਿ ਟੀਕਾਕਰਨ ਇੰਪੋਰਟੈਂਟ ਹੈ। ਫਿਰ ਚੈਲੰਜਸ ਇਹ ਸੀਗੇ ਕਿ ਹਰ ਹਰ ਏਰੀਆ ਦੇ ਵਿੱਚ ਪਹੁੰਚਾਉਣਾ। ਲਾਸਟ ਪੰਦਰਾਂ ਵੀਹ ਸਾਲਾਂ ਦੇ ਵਿੱਚ ਕਾਫੀ ਅੱਛੀ ਰੀਚ ਹੋਈ ਹੈ, ਬਹੁਤ ਸਾਰੇ ਏਰੀਆ ਦੇ ਵਿੱਚ ਅੱਛੀ ਹੋਈ ਹੈ। ਜੇ ਆਪਾਂ ਪੰਜਾਬ ਏਰੀਆ 'ਚ ਬੈਠੇ ਹਾਂ ਤਾਂ I think eighty five ninety percent vaccination complete ਕਰਦੇ ਹੈਗੇ ਬੱਚੇ, ਜੋ ਬੇਸਿਕ ਰਿਕਮੈਂਡਡ ਹੈਗੀ ਹੈ। ਕੁਛ ਇੰਡੀਆ ਦੇ ਏਰੀਆ ਦੇ ਵਿੱਚ ਹਜੇ ਵੀ ਰੀਚ ਅੱਛੀ ਨਹੀਂ ਹੈਗੀ। I think ਉਹ ਟਾਈਮ ਦੇ ਨਾਲ ਹੋ ਜਾਣੀ ਚਾਹੀਦੀ ਹੈ।
ਅੱਛਾ, ਕੋਈ ਜ਼ਰੂਰੀ ਅ, ਗੱਲਾਂ ਜਿਹੜੀਆਂ ਅ, ਚਲੋ ਟੀਕਾ ਜਿਹੜੇ ਲਵਾ ਲੈਂਦੇ ਆ, ਪਰ ਉਸ ਤੋਂ ਬਾਅਦ ਜਿਹੜੀਆਂ ਜ਼ਰੂਰੀ ਚੀਜ਼ਾਂ ਜਿਹੜੀਆਂ ਧਿਆਨ ਰੱਖਣ ਦੀ ਲੋੜ ਹੈ ਪੇਰੈਂਟਸ ਨੂੰ?
ਅ, ਦੇਖੋ, ਨਾਰਮਲੀ ਟੀਕਾ ਲੱਗਣ ਤੋਂ ਬਾਅਦ ਜ਼ਿਆਦਾ ਦਿੱਕਤ ਨਹੀਂ ਹੁੰਦੀ। ਕੁਛ ਐਸੇ ਟੀਕੇ ਹੁੰਦੇ ਆ ਜਿਹਦੇ ਨਾਲ ਥੋੜ੍ਹਾ ਬਹੁਤ ਬੁਖਾਰ ਆਉਂਦਾ, ਉਹਦੇ 'ਚ ਘਬਰਾਉਣ ਵਾਲੀ ਕੋਈ ਲੋੜ ਨਹੀਂ ਹੁੰਦੀ। ਜਿੱਥੋਂ ਤੁਸੀਂ ਟੀਕਾ ਲਗਾਉਂਦੇ ਹੋ, ਤੁਹਾਨੂੰ ਪੈਰਾਸੀਟਾਮੋਲ ਦੀ ਦਵਾਈ ਡੋਜ਼ ਬੱਚੇ ਦੇ ਵਜ਼ਨ ਦੇ ਹਿਸਾਬ ਨਾਲ ਉਹ ਲਿਖ ਕੇ ਦਿੰਦੇ। ਇੱਕ ਦੋ ਦਿਨ 'ਚ ਲੋਕਲ ਥੋੜ੍ਹੀ ਜਿਹੀ ਸੂਜਨ ਹੋਣਾ, ਥੋੜ੍ਹਾ ਜਿਹਾ ਬੁਖਾਰ ਆਉਣਾ, ਇਹ ਕਾਮਨ ਹੁੰਦਾ ਟੀਕੇ ਨਾਲ, ਬਟ ਇਹ ਕੋਈ ਵਰੀ ਵਾਲੀ ਗੱਲ ਨਹੀਂ ਹੁੰਦੀ। ਉਹ ਦਵਾਈ ਲਿਖੀ ਹੁੰਦੀ ਪੈਰਾਸੀਟਾਮੋਲ, ਤੁਸੀਂ ਦੇ ਸਕਦੇ ਹੋ, that is okay. ਹੋਰ ਕੋਈ ਸਾਈਡ ਇਫੈਕਟਸ ਟੀਕੇ ਦੇ ਹੋਣਾ ਜਾਂ ਕੁਛ ਹੋਰ ਹੋਣਾ ਅ, ਬਹੁਤ ਹੀ ਰੇਅਰ ਹੁੰਦਾ ਹੈ, ਲੱਖਾਂ 'ਚੋਂ ਇੱਕ ਹੁੰਦਾ ਹੈਗਾ, ਵੈਰੀ ਰੇਅਰ। ਐਂਡ ਅਦਰਵਾਈਜ਼ ਕੋਈ ਸਪੈਸ਼ਲ ਪ੍ਰੀਕੌਸ਼ਨ ਰੱਖਣ ਦੀ ਲੋੜ ਨਹੀਂ ਹੁੰਦੀ, ਨਾ ਵੈਕਸੀਨ ਤੋਂ ਪਹਿਲਾਂ, ਨਾ ਵੈਕਸੀਨ ਤੋਂ ਬਾਅਦ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਅ, ਸੋ ਗੱਲਬਾਤ ਕਰ ਰਹੇ ਸੀਗੇ ਵੈਕਸੀਨੇਸ਼ਨ ਦੀ ਇੰਪੋਰਟੈਂਸ ਬਾਰੇ ਤੇ ਅ, ਕਿੰਨਾ ਕੁ ਵੱਡਾ ਰੋਲ ਹੁੰਦਾ ਹੈ, ਅ, ਜਦੋਂ ਅ, ਬੱਚਾ ਜੰਮਦਾ ਹੈਗਾ ਤੇ ਉਦੋਂ ਟੀਕਾਕਰਨ ਕਰਾਉਣਾ ਕਿੰਨਾ ਕੁ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਅ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ, ਉਸ ਬਾਰੇ ਡਾਕਟਰ ਸਾਹਿਬ ਨੇ ਗੱਲਬਾਤ ਕੀਤੀ ਹੈ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.